ਨਾਲ ਮਦਦ ਨਾਲ ਇੱਥੇ ਯਾਨੀ ਕਿ ਬੋਰੀਆਂ ਭਰ ਭਰ ਕੇ ਲਾਈਆਂ ਜਾ ਰਹੀਆਂ ਨੇ ਵੀ ਜੇ ਟੁੱਟਣ ਦਾ ਖਤਰਾ ਹੈ ਉਹ ਰੋਕਿਆ ਜਾ ਸਕੇ। ਦੇਖ ਰਹੇ ਹੋ ਤੁਸੀਂ ਖੋਜ ਖਬਰ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ, ਆਹ ਦੇਖ ਸਕਦੇ ਹੋ ਬੰਨ ਦੇ ਉੱਪਰ ਖੜਿਆ ਸੀ ਹੁਣ ਨਦੀ ਦੇ ਉੱਪਰ ਖੜ ਕੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ ਵੀ ਕਿਵੇਂ ਲੋਕ ਬਹੁਤ ਜ਼ਿਆਦਾ ਉਹਦੇ ਵਿੱਚ ਉਲਝੇ ਹੋਏ ਨੇ ਇਸ ਵਕਤ। ਅਸੀਂ ਵੀ ਲਗਭਗ ਦੋ ਕਿਲੋਮੀਟਰ ਤੁਰ ਕੇ ਗਏ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਮੂਨਕ ਏਰੀਏ ਦੇ ਵਿੱਚ, ਜੋ ਕਿ ਨਰੇਗਾ ਵਾਲਿਆਂ ਨੂੰ ਬੁਲਾਇਆ ਗਿਆ।
ਬਿਲਕੁਲ ਜੀ,
ਤੁਹਾਡੇ ਸਾਹਮਣੇ ਬੋਰੀਆਂ ਭਰ ਰਹੇ ਨੇਗੇ, ਕਿਤੇ ਖੱਡ ਪੈ ਜਾਂਦੀ ਹੈ, ਕਿਤੇ ਹੋਰ ਟੁੱਟਣ ਦਾ ਕਿਤੋਂ ਖਤਰਾ ਬਣੇ ਨਾ ਬਣੇ, ਇਸ ਲਈ ਪਹਿਲਾਂ ਹੀ ਵੱਡੀਆਂ ਤਿਆਰੀਆਂ ਨਦੀ ਦੇ ਉੱਤੇ, ਘੱਗਰ ਦੇ ਉੱਤੇ ਵੱਡੀਆਂ ਤਿਆਰੀਆਂ ਚੱਲ ਰਹੀਆਂ ਨੇ। ਆਹ ਦੇਖੋ ਪਾਣੀ ਕਿਵੇਂ ਕਿੰਨੀ ਤੇਜ਼ੀ ਨਾਲ ਵਗ ਰਿਹਾ ਹੈਗਾ, ਪੂਰੀ ਤੇਜ਼ੀ ਨਾਲ ਪਾਣੀ ਚੱਲ ਰਿਹਾ ਹੈਗਾ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਸ ਕਰਕੇ ਨਰੇਗਾ ਵਾਲੀਆਂ ਮਾਈਆਂ ਨੂੰ ਬੁਲਾਇਆ ਗਿਆ ਤਾਂ ਜੋ ਯਾਰ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਕੋਈ ਖੱਡ ਤੋਂ ਪਿੱਛੋਂ ਵਾਰੀ ਵਾਰੀ ਕਹਿ ਰਿਹਾ ਜੀ ਉੱਥੇ ਪਾਣੀ ਆ ਗਿਆ, ਉੱਥੇ ਪਾਣੀ ਆ ਗਿਆ, ਸੰਭੂ ਆ ਗਿਆ, ਫਲਾਣਾ। ਵੀਡੀਓ ਵੀ ਸ਼ੇਅਰ ਕਰੀ ਜਾਓ ਤਾਂ ਯਾਰ ਅੱਗੇ ਲੋਕ ਅਗਾਹ ਹੋ ਜਾਣ ਕਿ ਹਜੇ ਬਾਰਿਸ਼ ਹਜੇ ਹੁਣ ਸ਼ੁਰੂ ਹੋਈ ਆ, ਅਸਲ ਅੱਜ ਬਾਰਿਸ਼ ਸ਼ੁਰੂ ਹੋਈ ਹੈ ਜਾਂ ਪਰਸੋਂ ਪਈ ਤੀ ਥੋੜੀ ਜੀ। ਆਹ ਦੇਖੋ ਆ ਬਾਈ, ਇੱਥੋਂ ਦੀ ਖੱਡ ਪੈਣ ਦਾ ਪੂਰਾ ਘੱਗਰ 'ਚ ਖਤਰਾ ਸੀ। ਖੱਡ ਕੀ ਫਿਰ ਤਾਂ ਘਰ ਹੀ ਪੈ ਜਾਂਦਾ, ਵੱਡਾ ਕੰਮ ਹੋ ਜਾਂਦਾ ਜੇ ਇੱਕ ਵਾਰੀ ਚੱਲ ਪਈ। ਦੇਖ ਸਕਦੇ ਹੋ ਤਸਵੀਰਾਂ, ਵੱਡੀ ਪੱਧਰ ਤੇ ਨਰੇਗਾ ਵਾਲਿਆਂ ਨਾਲ ਮਦਦ ਨਾਲ ਇੱਥੇ ਯਾਨੀ ਕਿ ਬੋਰੀਆਂ ਭਰ ਭਰ ਕੇ ਲਾਈਆਂ ਜਾ ਰਹੀਆਂ ਨੇ ਵੀ ਜੇ ਟੁੱਟਣ ਦਾ ਖਤਰਾ ਹੈ ਉਹ ਰੋਕਿਆ ਜਾ ਸਕੇ। ਦੇਖ ਰਹੇ ਹੋ ਤੁਸੀਂ ਖੋਜ ਖਬਰ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ, ਆਹ ਦੇਖ ਸਕਦੇ ਹੋ ਬੰਨ ਦੇ ਉੱਪਰ ਖੜਿਆ ਸੀ ਹੁਣ ਨਦੀ ਦੇ ਉੱਪਰ ਖੜ ਕੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ ਵੀ ਕਿਵੇਂ ਲੋਕ ਬਹੁਤ ਜ਼ਿਆਦਾ ਉਹਦੇ ਵਿੱਚ ਉਲਝੇ ਹੋਏ ਨੇ ਇਸ ਵਕਤ। ਅਸੀਂ ਵੀ ਲਗਭਗ ਦੋ ਕਿਲੋਮੀਟਰ ਤੁਰ ਕੇ ਗਏ, ਡੇਢ ਲਾ ਲਓ, ਦੋ ਲਾ ਲਓ, ਤੇ ਫਿਰ ਜਾ ਕੇ ਦੇਖਿਆ ਵੀ ਕੀ ਹਾਲਾਤ ਨੇ। ਤੇ ਜਿਸ ਤਰ੍ਹਾਂ ਪਿੱਛੋਂ ਕਹਿੰਦੇ, ਕੋਈ ਕਹਿੰਦਾ ਘਟ ਗਿਆ, ਕੋਈ ਕਹਿੰਦਾ ਵੱਧ ਗਿਆ, ਹਜੇ ਕੋਈ ਪਤਾ ਨਹੀਂ ਵੀ ਪਾਣੀ ਘਟ ਰਿਹਾ ਕਿ ਵੱਧ ਰਿਹਾ। ਇਹ ਤਾਂ ਆਉਣ ਵਾਲੇ ਸਮੇਂ ਦੀਆਂ ਗੱਲਾਂ ਨੇ, ਪਰ ਜੋ ਹਾਲਾਤ ਨੇ ਮੌਕੇ ਦੇ ਆਲੇ ਦੁਆਲੇ ਰੌਲਾ ਫੁੱਲ ਪਿਆ ਹੋਇਆ। ਚਾਂਦਪੁਰੇ ਵਾਲਾ ਬੰਨ ਵੀ ਤੁਹਾਨੂੰ ਦਿਖਾਵਾਂਗੇ। ਚਾਂਦਪੁਰੇ ਵਾਲਾ ਬੰਨ ਨਹੀਂ, ਯਾਨੀ ਕਿ ਜਿਹੜਾ ਪਾਣੀ ਟੱਪਦਾ ਉੱਥੋਂ ਦੀ, ਜਿਹੜਾ ਸਾਈਫਨ ਬਣਿਆ ਹੋਇਆ, ਉਹ ਵੀ ਗੱਲਬਾਤ ਕਰਾਵਾਂਗੇ। ਉੱਥੇ ਮੌਕੇ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਪਹੁੰਚਿਆ ਸੀਗਾ, ਉੱਥੇ ਵੀ ਬਹੁਤ ਆਲੇ ਦੁਆਲੇ ਕੂਲਰੀਆਂ, ਬਹੁਤ ਦੂਰੋਂ ਦੂਰੋਂ, ਯਾਨੀ ਕਿ ਜਿੰਨੇ ਪਿੰਡ ਡੁੱਬੇ ਤੇ ਡੋਗਰਾ ਪਿੰਡ, ਵੀਰੇ ਵਾਲਾ ਡੋਗਰਾ, ਹੋਰ ਆਲੇ ਦੁਆਲੇ ਪਿੰਡਾਂ ਦੇ ਨਨਹੇੜੀ, ਯਾਨੀ ਕਿ ਵੀ ਆਲੇ ਦੁਆਲੇ ਪਿੰਡਾਂ ਦੇ ਲੋਕ ਉੱਥੇ ਵੀ ਆ ਕੇ ਦੇਖ ਰਹੇ ਨੇ ਵੀ ਵੱਧ ਰਿਹਾ ਕਿ ਘਟ ਰਿਹਾ, ਕਿਉਂਕਿ ਡਰ ਬਹੁਤ ਵੱਡਾ ਪੈ ਗਿਆ, ਕਿਉਂਕਿ ਕਿਸਾਨ ਨੇ ਜਿਹੜਾ ਖਰਚਾ ਹੋ ਚੁੱਕਿਆ ਸਾਰਾ, ਆਪਾਂ ਨੂੰ ਪਤਾ ਹੈ ਫਸਲ ਨੇ ਹੁਣ ਅੱਗੇ ਗੱਭੇ 'ਚ ਹੈ, ਫਸਲ ਨਿਸਰਨ ਤੇ ਹੈ।
ਪਰ ਵੱਡੀ ਤਿਆਰੀ ਹੈ ਜੋ ਇਹ ਚੱਲ ਰਹੀ ਹੈ, ਤੁਹਾਡੇ ਸਾਹਮਣੇ ਤਸਵੀਰਾਂ ਨੇ।
ਨਾ ਜੀ, ਜਿੱਥੇ ਸਾਰੇ ਕਿਤੇ ਪਹਿਲਾਂ ਮਿੱਟੀ ਪੈ ਗਈ ਕਰ ਗਈ ਜੀ ਐਨ ਚੰਗੀ ਤਰ੍ਹਾਂ ਜੀ।
ਠੀਕ ਹੈ ਜੀ।
ਜਿੱਥੇ ਕੋਈ ਕਮੀ ਪੇਸ਼ੀ ਹੈ, ਮਿੱਟੀ ਉੱਥੇ ਹੀ ਪੈਣੀ ਹੈ। ਜਿੱਥੇ ਆਪਾਂ ਨੂੰ ਲੱਗ ਰਿਹਾ ਕਰ ਰਿਹਾ ਵੀ ਇੱਥੇ ਕਮਜ਼ੋਰ ਹੈ, ਉੱਥੇ ਆਪਾਂ ਥੈਲੇ ਥੁੱਲੇ ਲਵਾ ਰਹੇ ਹਾਂ, ਮਿੱਟੀ ਮੁੱਟੀ ਪਵਾ ਰਹੇ ਹਾਂ, ਕਰ ਰਹੇ ਹਾਂ। ਹਾਂਜੀ।
ਸ਼ੁਭ ਨਾਮ ਜੀ?
ਗੁਰਪ੍ਰੀਤ ਸਿੰਘ ਜੀ।
ਆਪਣਾ ਡਿਊਟੀ ਆਪਣੀ ਕਿਹੜੇ ਉਸ ਚ?
ਹਾਂਜੀ। ਡਰੇਨ ਵਿਭਾਗ ਜੀ।
ਡਰੇਨ ਵਿਭਾਗ ਚ।
ਹਾਂਜੀ।